ਸਾਡੀ ਇਸ ਪਲੇਲਿਸਟ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਗੱਲਬਾਤ ਕਰਨ ਵਾਲੇ ਹਾਂ ਇੱਕ ਬਹੁਤ ਹੀ ਅਹਿਮ ਮੁੱਦੇ ਦੇ ਉੱਤੇ। ਲਾਸਟ ਟਾਈਮ ਤੁਸੀਂ ਜੇਕਰ ਵੀਡੀਓ ਦੇਖੀ ਹੋਏਗੀ ਤਾਂ ਤੁਸੀਂ ਜਾਣਦੇ ਹੋਵੋਗੇ, ਅਸੀਂ ਅਰਥਰਾਈਟਿਸ ਦੇ ਬਾਰੇ ਗੱਲਬਾਤ ਕੀਤੀ ਸੀ, ਕਿਸ ਤਰ੍ਹਾਂ ਉਮਰ ਦੇ ਅਕੋਰਡਿੰਗ ਵੀ ਇਹ ਅਰਥਰਾਈਟਿਸ ਲੋਕਾਂ ਨੂੰ ਹੁੰਦਾ ਹੈ ਤੇ ਉਮਰ ਤੋਂ ਪਹਿਲਾਂ ਵੀ ਹੁੰਦਾ ਹੈ। ਲੇਕਿਨ ਅਜਿਹੇ ਦੇ ਵਿੱਚ ਇੱਕ ਸਵਾਲ ਲੋਕ ਕਿਉਂਕਿ ਮੈਸੇਜ ਕਰਦੇ ਨੇ, ਕਮੈਂਟ ਕਰਕੇ ਸਵਾਲ ਕਰਦੇ ਨੇ, ਅ, ਇੱਕ ਸਵਾਲ ਅ, ਸਾਨੂੰ ਪੁੱਛਿਆ ਗਿਆ ਹੈ, ਡਾਕਟਰ ਸਾਹਿਬ ਤੱਕ ਪਹੁੰਚਾਇਆ ਗਿਆ ਕਿ ਜੋ ਅ, ਲੋਕ GYM ਕਰਦੇ ਨੇ, ਤੁਸੀਂ ਕਹਿੰਦੇ ਹੋ ਕਿ ਲਾਈਫ ਸਟਾਈਲ ਐਕਟਿਵ ਰੱਖੋ, ਐਕਸਰਸਾਈਜ਼ ਕਰੋ, ਲੇਕਿਨ ਜੋ ਲੋਕ GYM ਕਰਦੇ ਨੇ ਫਿਰ ਉਹ ਇਸ ਜੋੜਾਂ ਦੇ ਦਰਦ ਦੇ ਸ਼ਿਕਾਰ ਕਿਉਂ ਹੁੰਦੇ ਨੇ? ਅੱਜ ਇਸੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਸਰ, ਇੱਕ ਬਹੁਤ ਅ, ਸਾਡੇ ਜੋ ਆਡੀਅੰਸ ਉਹਨਾਂ ਨੇ ਸਵਾਲ ਕੀਤਾ ਹੈ, GYM ਕਰਨ ਵਾਲਿਆਂ ਨੂੰ ਫਿਰ ਜੁਆਇੰਟ ਪੇਨ ਕਿਉਂ ਹੁੰਦੇ ਆ?
GYM ਲੋਕੀ ਜੁਆਇਨ ਕਰਦੇ ਆ ਮੋਸਟਲੀ ਦੋ ਕਾਰਨਾਂ ਕਰਕੇ, ਜਾਂ ਤਾਂ weight reduce ਕਰਨ ਵਾਸਤੇ ਜਾਂ ਆਪਣੇ ਮਸਲ ਗੇਨ ਕਰਨ ਵਾਸਤੇ। ਬਟ ਇਸ ਦੇ ਸ- ਪਿੱਛੇ ਸਾਰਿਆਂ ਦੀ ਮੈਂਟੈਲਿਟੀ, ਸਾਰਿਆਂ ਦਿਮਾਗ 'ਚ ਇੱਕੋ ਹੀ ਚੀਜ਼ ਹੁੰਦੀ ਹੈ ਕਿ ਜੋ ਵੀ ਦੋਵਾਂ 'ਚ ਸਾਡਾ ਏਮ ਹੈ, ਅਸੀਂ ਛੇਤੀ ਅਚੀਵ ਕਰਨਾ ਹੈ। ਉਹ ਛੇਤੀ ਅਚੀਵ ਕਰਨ ਦੇ ਵਾਸਤੇ ਜਾਂ ਤਾਂ ਉਹ ਗਲਤ ਤਰੀਕੇ ਨਾਲ ਐਕਸਰਸਾਈਜ਼ ਕਰਦੇ ਨੇ। ਗਲਤ ਤਰੀਕੇ ਦਾ ਮਤਲਬ ਆ ਹੁੰਦਾ ਹੈ ਕਿ ਵੀ ਉਹ ਜਲਦੀ weight ਵਧਾਉਣ ਦੀ ਕੋਸ਼ਿਸ਼ ਕਰਦੇ ਆ, ਜੇ ਉਹ ਐਕਸਰਸਾਈਜ਼ weights ਵਾਲੀ ਐਕਸਰਸਾਈਜ਼ ਕਰ ਰਹੇ ਨੇ, ਜ਼ਿਆਦਾ weight increase ਕਰਨ ਦੀ ਕੋਸ਼ਿਸ਼ ਕਰਦੇ ਹੈ ਤੇ ਉਹਦੇ ਨਾਲ ਮਸਲ ਨੂੰ ਇੰਜਰੀ ਹੋ ਜਾਂਦੀ ਹੈ। ਦੂਸਰਾ ਹੈ ਜਿਹੜਾ weight reduction ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨੂੰ ਹੈ ਕਿ ਮੈਂ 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 ਮੰਥ ਦੇ ਵਿੱਚ ਇੰਨਾ ਜ਼ਿਆਦਾ ਰਿਡਿਊਸ ਕਰ ਲਾਂ। ਉਸ ਦੇ ਵਿੱਚ ਉਹ ਕੀ ਕਰਦੇ, ਉਹ ਓਵਰ ਐਕਸਰਸਾਈਜ਼ ਕਰ ਲੈਂਦੇ। ਓਵਰ ਐਕਸਰਸਾਈਜ਼ ਦਾ ਮਤਲਬ ਇੱਕ ਘੰਟਾ ਦੋ ਘੰਟਾ ਕੀ ਕਹਿੰਦੇ ਉਹ ਟ੍ਰੈਡਮਿਲ ਤੇ ਹੀ ਚਲੀ ਜਾ ਰਹੇ ਹੈ। ਇੱਕਦਮ ਕੀ ਕਹਿੰਦੇ ਆ ਕਿ ਵੀ ਆਪਣੇ ਮਾਈਂਡ 'ਚ ਬਣਾ ਲਿਆ ਕਿ ਵੀ ਹਾਂਜੀ, ਨਾਲੇ GYM ਦੇ ਵਿੱਚ ਤੁਸੀਂ ਜਾਓਗੇ, ਉੱਥੇ ਲਿਖਿਆ ਵੀ ਹੁੰਦਾ ਕਿ ਵੀ ਨੋ ਪੇਨ ਨੋ ਗੇਨ। ਉਹ ਇਸ ਨੂੰ ਉਲਟਾ ਸਮਝ ਲੈਂਦੇ ਆ ਕਿ ਵੀ ਕੀ ਕਹਿੰਦੇ, ਜੇ ਮੇਰੇ ਪੇਨ ਹੋ ਰਹੀ ਹੈ ਤਾਂ ਮੈਂ ਇਹਨੂੰ ਇਗਨੋਰ ਕਰਨਾ, ਮੈਂ ਹੋਰ ਐਕਸਰਸਾਈਜ਼ ਕਰਨੀ ਹੈ ਤਾਂ ਹੀ ਮੇਰਾ weight ਘਟੇਗਾ। ਬਟ ਉਹ ਨੋ ਪੇਨ ਨੋ ਗੇਨ ਦਾ ਮਤਲਬ ਆ ਹੈ ਕਿ ਬਈ ਤੁਸੀਂ ਐਕਸਰਸਾਈਜ਼ ਕਰਨੀ ਹੈ, ਉੱਠ ਕੇ ਆਓ, ਜ਼ਰੂਰੀ ਹੈ, ਤਾਂ ਹੀ ਤੁਹਾਡਾ ਘਟੇਗਾ। ਬਟ ਉਹਦਾ ਮਤਲਬ ਆ ਨਹੀਂ ਹੈ ਕਿ ਬਈ ਤੁਸੀਂ ਅੱਜ ਦੀ ਅੱਜ ਹੀ ਸਾਰਾ ਕੰਪਲੀਟ ਕਰਕੇ ਜਾਣਾ ਹੈ।
ਇੱਕ ਮਹੀਨੇ ਵਾਲਾ ਕੰਮ ਇੱਕ ਦਿਨ ਚ ਕਰਨ ਦੀ ਕੋਸ਼ਿਸ਼ ਕਰ।
ਬਿਲਕੁਲ ਬਿਲਕੁਲ, ਉਹ ਨਹੀਂ ਕਰਨੀ। ਤਾਂ ਉਹਦੇ ਕਰਨ ਦੇ ਵਿੱਚ ਕੀ ਕਹਿੰਦੇ ਆ, ਜਿਹਨੇ ਇੰਨੀ ਦੇਰ ਤੋਂ ਮਸਲਸ ਨੂੰ ਨਹੀਂ ਯੂਜ਼ ਕੀਤਾ, ਉਹ ਓਵਰ ਯੂਜ਼ ਕਰ ਲੈਂਦੇ ਆ, ਮਸਲ ਫਟੀਗ ਹੋ ਜਾਂਦਾ, ਉਹ ਡੈਮੇਜ ਹੋ ਜਾਂਦਾ ਤੇ ਜੁਆਇੰਟਸ 'ਤੇ ਸਟ੍ਰੈਸ ਆਉਣਾ ਸ਼ੁਰੂ ਹੋ ਜਾਂਦਾ ਹੈ।
ਸਰ, ਇਹਦੇ ਵਿੱਚ ਆਪਾਂ ਦੇਖਦੇ ਕਿ ਜਦੋਂ ਅ, ਲੋਕ ਪਾਰਕਸ ਦੇ ਵਿੱਚ ਵਗੈਰਾ ਵੀ ਵਾਕ ਕਰਦੇ ਨੇ, ਰਨਿੰਗ ਕਰਦੇ ਨੇ, ਉਦੋਂ ਵੀ ਕਾਫੀ ਦੇਰ ਤੱਕ, ਘੰਟਾ ਅਗਰ ਉਹ ਵਾਕ ਕਰਦੇ ਨੇ ਤਾਂ ਉਹਦੇ ਰਿਜ਼ਲਟ ਟ੍ਰੈਡਮਿਲ ਨਾਲੋਂ ਅਲੱਗ ਹੁੰਦੇ ਨੇ। ਮਤਲਬ ਵਾਕਿੰਗ ਉੱਦਾਂ ਜਾਂ ਰਨਿੰਗ ਸਹੀ ਹੈਗੀ, ਟ੍ਰੈਡਮਿਲ ਤੇ ਗਲਤ ਹੈ?
ਮੋਸਟਲੀ ਮੈਡਮ, ਮੈਂ ਅ, ਆਪਣੇ ਪੇਸ਼ੈਂਟਸ ਨੂੰ ਕੀ ਕਹਿੰਦੇ ਆ ਟ੍ਰੈਡਮਿਲ ਤੇ ਰਨ ਕਰਨਾ ਸੁਜੈਸਟ ਨਹੀਂ ਕਰਦਾ ਹੈਗਾ। ਮੇਰੇ ਕੋਲ ਕਾਫੀ ਪੇਸ਼ੈਂਟਸ ਆਉਂਦੇ ਹੈਗੇ ਨੇ ਯੰਗਰ ਏਜ ਗਰੁੱਪ, ਜਿਵੇਂ ਮੈਂ ਸਪੋਰਟਸ ਇੰਜਰੀਜ਼ ਨਾਲ ਡੀਲ ਕਰਦਾ ਹੈਗਾ, ਤਾਂ ਉਹ ਜਿਵੇਂ ਟ੍ਰੈਡਮਿਲ ਉਹਨਾਂ ਨੂੰ ਚਲਾਉਣ ਦੀ ਆਦਤ ਹੁੰਦੀ ਹੈ, ਤਾਂ ਟ੍ਰੈਡਮਿਲ ਨਾਲ ਕੀ ਹੁੰਦਾ ਹੈ ਕਿ ਵੀ ਆਪਣਾ ਜਦੋਂ ਪੈਰ ਜ਼ੋਰ ਦੀ ਜ਼ਮੀਨ ਤੇ ਮਾਰਦੇ ਆ, ਗਰਾਊਂਡ ਦਾ ਫੋਰਸ ਰਿਐਕਸ਼ਨ ਆਉਂਦਾ ਹੈ।
ਉਹ ਜਿਵੇਂ ਆਪਣੇ ਫਿਜ਼ਿਕਸ ਆਪਾਂ ਨੂੰ ਪੜ੍ਹਾਇਆ ਜਾਂਦਾ ਹੈ ਕਿ every action is equal to equal reaction, ਤਾਂ ਓਨੀ ਰਿਐਕਟਿਵ ਫੋਰਸ ਜਿਹੜੀ ਵਾਪਸ ਟ੍ਰੈਡਮਿਲ ਤੋਂ ਆਉਂਦੀ, ਉਹ ਆਪਣੇ ਜੁਆਇੰਟਸ ਹੀ ਅਬਜ਼ੌਰਬ ਕਰਦੇ ਹੈਗੇ ਨੇ। ਜਦੋਂ ਕਿ ਇੱਕ ਤੁਸੀਂ ਗਰਾਊਂਡ ਦੇ ਉੱਪਰ ਰਨਿੰਗ ਕਰ ਰਹੇ ਹੋ, ਤਾਂ ਸਭ ਕੁਝ ਫੋਰਸ ਜਿਹੜੇ ਤੁਹਾਡੇ ਪੈਰ ਨੇ ਅਪਲਾਈ ਕੀਤੇ, ਉਹ ਗਰਾਊਂਡ ਨੇ ਅਬਜ਼ੌਰਬ ਕਰ ਲੈਣੀ ਹੈਗੀ ਹੈ, ਤਾਂ ਘੱਟ ਫੋਰਸ ਤੁਹਾਨੂੰ ਰਿਐਕਸ਼ਨ ਦੀ ਤਰ੍ਹਾਂ ਆਪਣੇ ਜੁਆਇੰਟਸ ਵੱਲ ਆਉਣੀ ਹੈ। ਤਾਂ ਆਬਵੀਅਸਲੀ if you are ਜੇ ਤੁਸੀਂ ਟ੍ਰੈਡਮਿਲ 'ਤੇ ਜ਼ੋਰ ਨਾਲ ਭੱਜ ਰਹੇ ਹੋ, ਤਾਂ ਤੁਹਾਡੇ ਕੀ ਕਹਿੰਦੇ ਆ ਜੁਆਇੰਟਸ ਉੱਪਰ ਜ਼ਿਆਦਾ ਸਟ੍ਰੈਸ ਆ ਰਿਹਾ, ਕਿਉਂਕਿ ਰਿਐਕਸ਼ਨ ਕਾਫੀ ਆ ਰਿਹਾ, ਐਂਡ ਜੇ ਗਰਾਊਂਡ 'ਚ ਕੀ ਕਹਿੰਦੇ ਭੱਜ ਰਹੇ ਹੋ, ਤਾਂ ਰਿਐਕਸ਼ਨ ਘੱਟ ਹੈ। ਤਾਂ ਮੈਂ ਹਰ ਵਾਰ ਆਹੀ ਐਡਵਾਈਸ ਕਰਦਾ ਹਾਂ ਕਿ ਜੇ ਤੁਹਾਨੂੰ ਰਨਿੰਗ ਦਾ ਸ਼ੌਂਕ ਹੈ, it is better ਕਿ ਵੀ ਕੀ ਕਹਿੰਦੇ ਤੁਸੀਂ ਜਾ ਕੇ ਗਰਾਊਂਡ ਦੇ ਵਿੱਚ ਕਰੋ, ਰੈਦਰ ਦੈਨ ਕੀ ਕਹਿੰਦੇ ਟ੍ਰੈਡਮਿਲ ਦੇ ਉੱਪਰ।
ਸਰ, ਹੁਣ ਗਰਾਊਂਡ ਦੇ ਵਿੱਚ ਰਨਿੰਗ ਕਰਨ ਜਾਂ ਟ੍ਰੈਡਮਿਲ ਤੇ ਕਰਨ, ਅਗਰ ਪ੍ਰੋਬਲਮ ਆ ਗਈ ਹੈ, ਫਿਜ਼ੀਓਥੈਰੇਪੀ ਦੇ ਕੋਲ ਵੀ ਜਾਂਦੇ, ਫਿਜ਼ੀਓਥੈਰੇਪੀ ਵੀ ਕਰਾਉਂਦੇ ਨੇ, ਲੇਕਿਨ ਪ੍ਰੋਬਲਮ ਸੋਲਵ ਨਹੀਂ ਹੁੰਦੀ, ਤਾਂ ਉਸ ਦੇ ਫਿਰ ਕੀ ਟਰੀਟਮੈਂਟਸ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆ ਰੈਕੋਗਨਾਈਜ਼ ਕਰਨਾ ਹੈਗਾ ਕਿ ਵੀ ਜੇ ਆ ਤੁਹਾਨੂੰ ਰਨਿੰਗ ਵਗੈਰਾ ਨਾਲ ਪ੍ਰੋਬਲਮ ਆਈ ਹੈ, ਇਹ ਸਿੰਪਲ ਪ੍ਰੋਬਲਮ ਨਹੀਂ ਹੈ। ਸਿੰਪਲ ਪ੍ਰੋਬਲਮ ਨਹੀਂ, ਇਹ ਸਿੰਪਲ ਦਰਦ ਨਹੀਂ ਹੈ, ਇਹ ਸਿੰਪਲ ਕ੍ਰੈਂਪ ਨਹੀਂ ਹੈ, ਇਹ ਇੱਕ ਸਪੋਰਟਸ ਇੰਜਰੀ ਹੈ। ਅਤੇ ਸਪੋਰਟਸ ਇੰਜਰੀ ਦੇ ਵਿੱਚ ਕੀ ਕਹਿੰਦੇ ਆ ਆਹ ਹੁੰਦਾ, ਆਪਾਂ ਨੂੰ ਟਿਸ਼ੂ ਦੀ ਕੰਡੀਸ਼ਨ ਨੂੰ ਸਮਝਣਾ ਪੈਂਦਾ, ਰੈਕੋਗਨਾਈਜ਼ ਜਾਂ ਡਾਇਗਨੋਸ ਕਰਨਾ ਪੈਂਦਾ ਹੈ ਕਿ ਪ੍ਰੋਬਲਮ ਕਿਸੇ ਲਿਗਾਮੈਂਟ ਵਗੈਰਾ 'ਚ ਆਈ ਹੈ, ਕਾਰਟਲੇਜ 'ਚ ਆਈ ਹੈ, ਮਸਲ 'ਚ ਆਈ ਹੈ, ਫਿਰ ਉਹਦਾ ਉਸ ਹਿਸਾਬ ਨਾਲ ਟਰੀਟਮੈਂਟ ਚੱਲੇਗਾ। ਫਿਜ਼ੀਓਥੈਰੇਪੀ 'ਚ ਕਈ ਵਾਰ ਕੀ ਕਹਿੰਦੇ ਆ ਲੋਕ ਸਿਰਫ ਮਸਲ ਸਟਰੈਂਥਨਿੰਗ ਦੇ ਉੱਪਰ ਜਾਂ ਮਸਲ ਜੁਆਇੰਟ ਮੋਸ਼ਨ ਦੇ ਉੱਪਰ ਕਰ ਲੈਂਦੇ ਹੈ ਵਿਦਆਊਟ ਐਨੀ ਡਾਇਗਨੋਸਿਸ, ਤਾਂ ਉਹਨਾਂ ਦਾ ਪ੍ਰੋਬਲਮ ਕੀ ਕਹਿੰਦੇ ਉੱਥੇ ਦਾ ਉੱਥੇ ਹੀ ਰਹਿ ਜਾਂਦਾ ਅਤੇ ਪੇਸ਼ੈਂਟ ਕਹਿੰਦਾ ਮੈਂ ਜੀ ਥੈਰੇਪੀ ਵੀ ਕਰਾ ਕੇ ਦੇਖ ਲਈ ਹੈ, ਬਟ ਅਜੇ ਤੱਕ ਮੈਨੂੰ ਕੋਈ ਆਰਾਮ ਨਹੀਂ ਆਇਆ ਹੈ। ਤਾਂ ਇਹ ਸਾਰੀ ਚੀਜ਼ ਨੂੰ ਸਾਰਾ ਫਿਜ਼ੀਓਥੈਰੇਪਿਸਟ ਨੂੰ ਆਪਾਂ ਆਪਣੀ ਟੀਮ ਦੇ ਵਿੱਚ ਲੈ ਕੇ ਕੀ ਕਹਿੰਦੇ ਦਾ ਸਾਰਾ ਟਰੀਟਮੈਂਟ ਕਰੀਦਾ। ਪਹਿਲੀ ਚੀਜ਼ is diagnosis, second ਚੀਜ਼ ਇਜ਼ ਕਿ ਉਹ ਲੱਭਣਾ ਕੀ ਕਹਿੰਦੇ ਕਿਸ ਪਰਟੀਕੂਲਰ ਮੋਸ਼ਨ ਕਰਕੇ ਕੀ ਕਹਿੰਦੇ ਆ ਪੇਸ਼ੈਂਟ ਜਾਂ ਕਿਸ ਪਰਟੀਕੂਲਰ ਐਕਸ਼ਨ ਕਰਕੇ ਪੇਸ਼ੈਂਟ ਨੂੰ ਆਈ। ਕਈ ਵਾਰ ਕੀ ਕਹਿੰਦੇ ਆ, ਜੇ ਮੇਰੇ ਕੋਲ ਪੰਜਾਬ ਦੇ ਸਪੋਰਟਸ ਪਰਸਨ ਆਉਂਦੇ ਹੈਗੇ ਨੇ, ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਆਪਣੇ ਟ੍ਰੇਨਿੰਗ ਦੇ ਵੀਡੀਓਜ਼ ਮੈਨੂੰ ਭੇਜੋ ਸਲੋ ਮੋਸ਼ਨ 'ਚ ਸ਼ੂਟ ਕਰਕੇ। ਮੈਂ ਉਹ ਉਹਨਾਂ ਵੀਡੀਓਜ਼ ਨੂੰ ਬਹੁਤ ਥੋਰਲੀ ਸਟੱਡੀ ਕਰਦਾ ਅਤੇ ਉਸ ਦੇਖਦਾ ਕਿ ਉਹਨਾਂ ਦੇ ਕਿਹੜੇ ਐਕਸ਼ਨ ਕਰਕੇ ਉਹਨਾਂ ਨੂੰ ਰਿਪੀਟਿਡਲੀ ਇੱਕ ਮਸਲ ਜਾਂ ਇੱਕ ਜੁਆਇੰਟ ਦੇ ਉੱਪਰ ਸਟ੍ਰੈਸ ਆ ਰਿਹਾ ਅਤੇ ਆਪਾਂ ਨੂੰ ਉਹਨੂੰ ਮੋਡੀਫਾਈ ਕਰਨਾ, ਰੈਦਰ ਦੈਨ ਕਿ ਮੈਂ ਉਹਨਾਂ ਨੂੰ ਫਿਜ਼ੀਓ ਲਈ ਭੇਜਦਾ, ਪੇਨ ਕਿਲਰ ਦੇ ਦਾਂ ਜਾਂ ਕੁਛ ਹੋਰ ਚੀਜ਼ ਕਰਨਾ। ਤਾਂ ਜੇ ਤੁਹਾਨੂੰ ਇੰਜਰੀ ਹੋ ਗਈ ਹੈ ਤਾਂ ਉਹਨੂੰ ਇੱਕ ਨੋਰਮਲ ਪੇਨ ਨਹੀਂ ਸਮਝਣਾ, ਉਹ ਇੱਕ ਸਪੋਰਟਸ ਇੰਜਰੀ ਹੈ। Sports injury is a different kind, ਇੱਕ ਇੱਕ ਅੱਡ ਤਰੀਕੇ ਦੀ ਪ੍ਰੋਬਲਮ ਹੈ, ਆਮ ਦਰਦ ਨਹੀਂ ਹੈਗਾ। ਉਹਨੂੰ ਪਹਿਲਾਂ ਆਪਾਂ ਕਾਰਨ ਲੱਭਣਾ ਹੈ, ਉਹ ਦੁਬਾਰਾ ਤੁਹਾਨੂੰ ਨਾ ਹੋਵੇ। ਅਤੇ ਇੱਕ ਥਰਡਲੀ ਸਾਡੇ ਉੱਪਰ ਸਾਡਾ ਬਹੁਤ ਮੇਨ ਏਮ ਰਹਿੰਦਾ ਸਪੋਰਟਸ ਨੂੰ ਟਰੀਟਮੈਂਟ ਕਿ ਆਪਾਂ ਇੱਕ ਸਪੋਰਟਸ ਪਰਸਨ ਨੂੰ ਦੁਬਾਰਾ ਤੋਂ ਉਹਦੀ ਸਪੋਰਟਸ ਵਾਲੇ ਲੈਵਲ ਤੱਕ ਲੈ ਕੇ ਜਾਣਾ ਹੈਗਾ ਵੀ, ਕਿਉਂਕਿ ਉਹ ਜਦੋਂ ਰੈਸਟ ਕਰੇਗਾ ਜਾਂ ਇੰਜਰੀ ਰਿਕਵਰ ਕਰੇਗੀ, ਉਹਦੀ ਪਰਫੋਰਮੈਂਸ ਫਾਲ ਕਰਦੀ ਹੈ। ਤਾਂ ਆਪਾਂ ਉਹ ਅਤੇ ਜਦੋਂ ਉਹ ਵਾਪਸ ਜਾਏਗਾ ਤਾਂ ਹਰੇਕ ਦਾ ਉਹ ਹੁੰਦਾ ਕਿ ਯਾਰ ਹੁਣ ਤਾਂ ਮੈਂ ਜਲਦੀ ਵਾਪਸ ਆਵਾਂ। ਤਾਂ ਆਪਾਂ ਉਹਦੀ ਸਾਈਕੋਲੋਜੀ ਨਾਲ ਵੀ ਡੀਲ ਕਰਨਾ, ਉਹਨੂੰ ਪ੍ਰੋਪਰ ਗਾਈਡੈਂਸ ਵੀ ਦੇਣੀ ਕਿ ਵੀ ਕੀ ਕਹਿੰਦੇ ਹੁਣ ਆਪਾਂ ਐਕਸਰਸਾਈਜ਼ ਇਸ ਇਸ ਤਰੀਕੇ ਨਾਲ ਵਧਾਉਣੀ ਹੈਗੀ ਹੈ, ਪ੍ਰੋਪਰ ਸੈਟਸ। ਮੈਂ ਮੇਰੇ ਫਿਜ਼ੀਓ ਦੀ ਟੀਮ ਹੈਗੀ ਹੈ, ਉਹਨਾਂ ਨਾਲ ਬਹਿ ਕੇ ਆਪਾਂ ਹਰੇਕ ਹਰੇਕ ਸਪੋਰਟਸ ਪਰਸਨ ਵਾਸਤੇ ਇੰਡੀਵਿਜੂਅਲ ਪਲਾਨ ਬਣਾ ਕੇ ਦਿੰਦੇ ਹਾਂ ਕਿ ਤੁਹਾਡਾ ਰਿਕਵਰੀ ਦਾ ਇਸ ਤਰੀਕੇ ਦਾ ਪਲਾਨ ਰਹੇਗਾ, ਤਾਂ ਫਿਰ ਉਹ ਸਪੋਰਟਸ ਇੰਜਰੀ ਤੋਂ ਰਿਕਵਰ ਕਰਦਾ ਹੈ। ਤਾਂ ਇਸ ਕਰਕੇ ਸਿੰਪਲ GYM 'ਚ ਤੁਹਾਨੂੰ ਜਿਹੜੀ ਇੰਜਰੀ ਹੋ ਗਈ ਹੈ, ਉਹਨੂੰ ਸਿੰਪਲ ਐ ਨਹੀਂ ਸੋਚ ਲੈਣਾ ਕਿ ਵੀ ਯਾਰ ਇੰਜਰੀ ਹੈ। ਉਹ it's a different kind of injury ਹੈ। ਉਹਨੂੰ ਚੰਗੀ ਤਰ੍ਹਾਂ ਸਮਝ ਕੇ ਹੀ ਉਹਦਾ ਹੱਲ ਕਰਨਾ ਚਾਹੀਦਾ ਹੈ।
ਵੈਸੇ ਇਹਨਾਂ ਦੇ ਜਿਹੜੇ ਇਲਾਜ ਨੇ, ਉਹ ਵਨ ਟਾਈਮ, ਮਤਲਬ ਥੋੜਾ ਥੋੜਾ ਜਿਹਾ ਟਾਈਮ ਚੱਲ ਕੇ ਲਾਈਫ ਲੌਂਗ ਤਾਂ ਨਹੀਂ ਹੈਗਾ ਕਿ ਤੁਹਾਨੂੰ ਲਾਈਫ ਲੌਂਗ ਉਹਨੂੰ ਫੋਲੋ ਕਰਨਾ ਪਏਗਾ?
ਨਹੀਂ।
ਕਿਉਰੇਬਲ ਹੈ?
Yes, it is very much curable. ਬੜੇ ਆਰਾਮ ਨਾਲ ਇਹਨੂੰ ਠੀਕ ਕੀਤਾ ਜਾ ਸਕਦਾ। ਜਿਵੇਂ ਮੈਂ ਦੱਸਿਆ ਕਿ ਬਈ ਉਹਦਾ ਕਾਰਨ ਲੱਭਣਾ ਜ਼ਰੂਰੀ ਹੈ। ਜੇ ਉਹ ਵਾਪਸ ਜਾ ਕੇ, ਕੀ ਕਹਿੰਦੇ, ਉਸੇ ਤਰੀਕੇ ਨਾਲ ਕਰਨਗੇ ਤਾਂ ਆਪਾਂ ਉੱਥੇ ਹੀ ਰਹਿ
ਬਹੁਤ ਕਾਮਨ ਪ੍ਰੋਬਲਮ ਫੇਸ ਕੀਤੀ ਜਾਂਦੀ, ਜਿਸ ਤਰ੍ਹਾਂ ਕੋਈ GYM ਸਟਾਰਟ ਕਰਦਾ ਹੈ, ਵਰਕਆਊਟ ਸਟਾਰਟ ਕਰਦਾ, ਤੇ ਉਹਨਾਂ ਨੂੰ ਬਾਡੀ ਏਕਸ, ਕ੍ਰੈਂਪਸ ਵਗੈਰਾ ਬਹੁਤ ਹੁੰਦੇ ਨੇ, ਤੇ ਅ, ਉਸ ਦੀ ਵਜ੍ਹਾ ਦੇ ਨਾਲ ਲੋਕ ਕਈ ਵਾਰ GYM ਡਿਸਕੰਟੀਨਿਊ ਵੀ ਕਰ ਦਿੰਦੇ ਨੇ, ਤੇ ਉਹ ਕੀ ਕਾਰਨ ਨੇ ਉਸ ਦੇ?
ਅ, ਦੇਖੋ, ਇੱਕ GYM ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਆਪਣਾ ਮਸਲਸ ਸਟਿਮੂਲੇਟ ਹੁੰਦੇ ਆ, ਮਸਲਸ ਨੂੰ ਵਰਕਆਊਟ ਕਰਨਾ ਹੁੰਦਾ ਹੈ, ਤੇ ਉਹਦੇ ਕਰਕੇ ਮਸਲ ਕ੍ਰੈਂਪਸ ਚਲਾ ਜਾਂਦਾ ਹੈ। ਐਂਡ ਵਨ ਆਫ ਦਾ ਇੱਕ ਬਹੁਤ ਕਾਮਨ ਕਾਰਨ ਹੈ ਕ੍ਰੈਂਪਸ ਦਾ ਹੈ ਕਿ ਪ੍ਰੋਪਰ ਹਾਈਡਰੇਸ਼ਨ ਨਹੀਂ ਮੇਨਟੇਨ ਕਰਨੀ, ਕਿਉਂਕਿ ਮਸਲ ਨੂੰ ਵਰਕਿੰਗ ਲਈ ਪ੍ਰੋਪਰ ਹਾਈਡਰੇਸ਼ਨ ਦੀ ਜ਼ਰੂਰਤ ਹੈਗੀ ਹੈ। ਤੇ ਇਸ ਕਰਕੇ ਮੈਂ ਸ- ਜਿੰਨੇ ਵੀ ਐਕਸਰਸਾਈਜ਼ ਲਵਰਸ ਹੈਗੇ ਨੇ ਜਾਂ ਜਿੰਨੇ ਲੋਕੀ ਵੀ GYM ਵਗੈਰਾ ਜਾਂਦੇ ਆ, ਉਹਨਾਂ ਨੂੰ ਇਹ ਸਲਾਹ ਜ਼ਰੂਰ ਦਵਾਂਗਾ ਕਿ ਆਪਣੀ ਹਾਈਡਰੇਸ਼ਨ ਅੱਛੇ ਤਰੀਕੇ ਨਾਲ ਮੇਨਟੇਨ ਕਰਨੀ ਹੈ, ਡੀਹਾਈਡਰੇਟ ਨਹੀਂ ਹੋ ਜਾਣਾ। ਕਿ ਕਈ ਕਹਿੰਦੇ ਕਿ ਵੀ ਮੈਂ ਤਾਂ ਜੀ weight loss regime ਤੇ ਹਾਂ ਐਂਡ ਜੇ ਮੈਂ ਪਾਣੀ ਜ਼ਿਆਦਾ ਪੀਊਂਗਾ ਜਾਂ ਲਿਕੁਇਡ ਹੋਰ ਜ਼ਿਆਦਾ ਲਊਂਗਾ, that will affect my weight. ਉਹ ਨਹੀਂ ਸੋਚਣਾ ਹੈਗਾ ਤੁਸੀਂ।
ਤਿੰਨ ਜਾਂ ਚਾਰ ਲੀਟਰ ਪਾਣੀ?
ਇਹਦੇ ਵਿੱਚ ਮੈਡਮ ਬਿਲਕੁਲ ਕਰੈਕਟ ਗਾਈਡਲਾਈਨਸ ਆਪਣੇ ਕੋਲ ਅਵੇਲੇਬਲ ਹੈ। ਜਿਹੜੇ ਮੇਲਸ ਹੈਗੇ ਨੇ, ਉਹਨਾਂ ਨੂੰ ਤਿੰਨ ਤੋਂ ਚਾਰ ਲੀਟਰ ਪਾਣੀ ਪੀਣਾ ਚਾਹੀਦਾ ਹੈ। ਫੀਮੇਲਸ ਆਪਾਂ ਨੂੰ ਢਾਈ ਤੋਂ ਸਾਢੇ ਤਿੰਨ ਕਹਿੰਦੇ ਆ। ਤਾਂ ਤਕਰੀਬਨ ਇਹ ਮੇਜਰ ਕਰਨਾ ਤਾਂ ਮੁਸ਼ਕਿਲ ਹੁੰਦਾ ਹੈ, ਤਾਂ ਆਪਾਂ ਇਹਨੂੰ ਕਹਿ ਦਿੰਦੇ ਹਾਂ ਅੱਠ ਗਲਾਸ ਰਜੀਮ ਕਹਿ ਦਿੰਦੇ ਹਾਂ। ਘੱਟੋ ਘੱਟ ਤੁਸੀਂ ਅੱਠ ਗਲਾਸ ਪਾਣੀ ਦੇ ਰੂਟੀਨ 'ਚ, ਭਾਵੇਂ GYM ਜਾ ਰਹੇ ਹੋ ਕਿ ਐਵੇਂ ਨਹੀਂ ਜਾ ਰਹੇ, ਤੁਹਾਨੂੰ ਪੀਣਾ ਚਾਹੀਦਾ ਹੈ। ਤੇ GYM ਵਾਲਿਆਂ ਵਾਸਤੇ, ਜਿਹੜੇ ਐਕਸਰਸਾਈਜ਼ ਕਰਨ ਵਾਲੇ, ਉਹਨਾਂ ਵਾਸਤੇ ਇੱਕ ਸਪੈਸ਼ਲ ਆਹ ਚੀਜ਼ ਹੈਗੀ ਹੈ ਕਿ ਉਹਨਾਂ ਨੂੰ GYM ਜਾਣ ਤੋਂ ਘੰਟਾ ਕੁ ਪਹਿਲਾਂ, ਵਿਦਇਨ ਵਨ ਆਵਰ, ਦੋ ਗਲਾਸ ਪਾਣੀ ਦੇ ਜ਼ਰੂਰ ਪੀਣੇ ਚਾਹੀਦੇ ਨੇ। ਤੇ ਡੂਰਿੰਗ ਐਕਸਰਸਾਈਜ਼ ਆਪਣਾ ਏਮ ਰੱਖੋ ਕਿ ਵੀ ਤੁਸੀਂ ਇੱਕ ਗਲਾਸ ਪਾਣੀ ਦਾ ਥੋੜ੍ਹੇ ਥੋੜ੍ਹੇ ਸਿਪਸ ਦਸ ਦਸ ਮਿੰਟ ਬਾਅਦ ਖਤਮ ਕਰਨਾ ਹੈ। ਤੇ ਆਫਟਰ ਐਕਸਰਸਾਈਜ਼, ਕੀ ਕਹਿੰਦੇ, ਇੱਕ glass water, not immediately but within two hours, ਕੀ ਕਹਿੰਦੇ, ਆਪਾਂ ਕੰਜ਼ਿਊਮ ਕਰਨਾ ਹੈ। ਇਸ ਨਾਲ ਪ੍ਰੀ ਹਾਈਡਰੇਟ ਕਰ ਰਹੇ ਹਾਂ ਆਪਾਂ ਮਸਲਸ ਨੂੰ। ਡੂਰਿੰਗ ਐਕਸਰਸਾਈਜ਼ ਆਪਾਂ ਉਹ ਵੀ ਚਾਹੁੰਦੇ ਹਾਂ ਕਿ ਤੁਹਾਡੇ ਮਸਲ ਬਿਲਕੁਲ ਡੀਹਾਈਡਰੇਟ ਨਾ ਹੋ ਜਾਏ, ਤੇ ਆਫਟਰ ਰਿਕਵਰੀ ਵਾਸਤੇ ਵੀ ਆਪਾਂ ਐਡਿਕੁਏਟ ਲਿਕੁਇਡਸ ਲੈ ਰਹੇ ਹਾਂ। Thank you, thank you ਜੀ।